ਜਿਹੜੇ ਵਾਲੀਬਾਲ ਟੂਰਨਾਮੈਂਟ ਹੋ ਰਹੇ ਆ, ਇਹਦਾ ਤੁਸੀਂ ਪੰਜਾਬ ਪੁਲਿਸ ਵੱਲੋਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਯੁਵਾ ਪੀੜ੍ਹੀ ਨੂੰ, ਯੂਥ?
ਮਾਨਯੋਗ ਡੀਜੀਪੀ ਪੰਜਾਬ ਪੁਲਿਸ ਦੇ ਨਿਰਦੇਸ਼ਾਂ ਅਨੁਸਾਰ ਅੱਜ ਮਿਸ਼ਨ ਸੰਪਰਕ ਦੇ ਤਹਿਤ ਐਂਟੀ ਡਰੱਗਸ ਜਿਹੜਾ ਸਾਡਾ ਇਵੈਂਟ ਚੱਲ ਰਿਹਾ, ਉਹਨਾਂ ਦੇ ਤਹਿਤ ਅਸੀਂ ਵਾਲੀਬਾਲ ਟੂਰਨਾਮੈਂਟ ਕੀਤਾ ਹੈ। ਵਿਵੇਕਾਨੰਦ ਵਰਲਡ ਸਕੂਲ ਦੇ ਇਸ ਨੂੰ ਆਰਗੇਨਾਈਜ਼ ਕੀਤਾ ਹੈ ਤੇ ਇਹਦੇ ਨਾਲ ਅਸੀਂ ਮਿਲ ਕੇ ਇਹੀ ਕੋਸ਼ਿਸ਼ ਕਰ ਰਹੇ ਹਾਂ ਕਿ ਪੰਜਾਬ ਦੀ ਜਿਹੜੀ ਵੱਖ-ਵੱਖ ਟੀਮें ਆਈ ਹੈ, ਉਹ ਇੱਥੇ ਆਏ ਤੇ ਟੂਰਨਾਮੈਂਟ 'ਤੇ ਭਾਗ ਲੈ ਤੇ ਬਾਕੀ ਵੀ ਯੂਥ ਨੂੰ ਪ੍ਰੇਰਣਾ ਦੇ ਕਿ ਉਹ ਵੀ बढ़ चढ़ कर स्पोर्ट्स में हिस्सा लें ਤੇ ਡਰੱਗਸ से दूर रहें। ਅੱਜ ਇਸ ਗਰਾਊਂਡ 'ਚ ਟੋਟਲ 24 ਟੀਮें ਮੌਜੂਦ ਨੇ, ਜਿਹੜੀ ਪੰਜਾਬ ਦੇ ਵੱਖ-ਵੱਖ ਡਿਸਟ੍ਰਿਕਟਸ ਤੋਂ ਆਈ ਨੇ। ਇਸ ਤੋਂ ਇਲਾਵਾ ਰਾਜਸਥਾਨ ਦੀ ਵੀ ਟੀਮ ਇੱਥੇ ਮੌਜੂਦ ਨੇ। ਸਾਥ ਹੀ ਬੀਐਸਐਫ, ਆਰਮੀ, ਐਸਓਜੀ ਜਵਾਨ ਜਿਹੜੇ ਪੰਜਾਬ ਪੁਲਿਸ ਦਾ ਪਾਰਟ ਨੇ ਤੇ ਉਹਨਾਂ ਦੇ ਨਾਲ ਨਾਲ ਜਿਹੜੀ ਫਿਰੋਜ਼ਪੁਰ ਰੇਂਜ ਦੀ ਵੀ ਟੀਮ ਹੈ, ਜਿਸਮੇਂ ਤਰਨ ਤਾਰਨ ਦੀ ਟੀਮ, ਫਿਰੋਜ਼ਪੁਰ ਦੀ ਟੀਮ ਤੇ ਫਾਜ਼ਿਲਕਾ ਦੀ ਟੀਮ ਸੰਮਿਲਿਤ ਹੈ, ਉਹ ਸਾਰੇ ਇੱਥੇ ਆਏ ਨੇ। ਤੇ ਅਸੀਂ ਇਹੀ ਹੋਪ ਕਰ ਰਹੇ ਨੇ ਕਿ ਇੱਥੇ ਜਿੰਨੀ ਵੀ ਵੀਡੀਸੀਜ਼ ਆਈ ਹੈ, ਸਾਰੀ ਵਿਲੇਜ ਡਿਫੈਂਸ ਕਮੇਟੀਜ਼ ਆਈ ਹੈ, ਲਗਭਗ 500 ਇਸ ਇਧਰ ਸੰਮਿਲਿਤ ਹੋਈ ਨੇ ਤੇ ਜਿਹੜੀ ਵੈਲਫੇਅਰ ਐਸੋਸੀਏਸ਼ਨਸ ਹੈ, ਉਹ ਸਾਰੇ ਜਾ ਕੇ ਲੌਟ ਕੇ ਇਹੀ ਮੈਸੇਜ ਦੇ ਸਾਰੇ ਜਵਾਨੋਂ ਨੂੰ, ਸਾਰੇ ਯੂਥ ਨੂੰ ਕਿ ਉਹ ਡਰੱਗ ਸੇ ਦੂਰ ਰਹੇ।
ਅੱਜ ਜਿਹੜਾ ਸੰਪਰਕ ਦੇ ਤਹਿਤ ਜਿਹੜਾ ਵਾਲੀਬਾਲ ਟੂਰਨਾਮੈਂਟ ਹੋ ਰਿਹਾ, ਇਹਦਾ ਕੀ ਮੈਸੇਜ ਦੇ ਰਹੇ ਹੋ ਤੁਸੀਂ ਪੰਜਾਬ ਦੇ ਵਿੱਚ ਪੰਜਾਬ ਪੁਲਿਸ ਵੱਲੋਂ?
ਮਾਨਯੋਗ ਡੀਜੀਪੀ ਸਾਹਿਬ ਦੀਆਂ ਦਿਸ਼ਾ ਨਿਰਦੇਸ਼ ਦੇ ਆਧਾਰ ਤੇ ਸੰਪਰਕ ਪ੍ਰੋਗਰਾਮ ਤਹਿਤ ਚਲਾਏ ਜਾ ਰਹੇ ਮੁਹਿੰਮ ਦੇ ਵਿੱਚ ਅੱਜ ਫ਼ਿਰੋਜ਼ਪੁਰ ਪੁਲਿਸ ਵੱਲੋਂ ਇੱਥੇ ਵਿਵੇਕਾਨੰਦ ਪਬਲਿਕ ਸਕੂਲ, ਇਹਨਾਂ ਦੀ ਐਡਮਿਨਿਸਟ੍ਰੇਸ਼ਨ ਤੇ ਇਹਨਾਂ ਦੇ ਗੌਰਵ ਭਾਸਕਰ ਜੀ, ਐਸਐਸਪੀ ਸਾਹਿਬ ਸ਼੍ਰੀਮਤੀ ਸੌਮਿਆ ਮਿਸ਼ਰਾ ਜੀ, ਆਲ ਆਫੀਸਰਸ ਤੇ ਆਲ ਰੈਂਕ ਸਾਰਿਆਂ ਨੇ ਰਲ ਕੇ ਅੱਜ ਇਹ ਐਂਟੀ ਡਰੱਗ ਕੈਂਪੇਨ ਆ ਜਿਹੜੀ ਉਹ ਇੱਥੇ ਕੀਤੀ ਜਾ ਰਹੀ ਆ। ਉਹਦੇ ਤਹਿਤ ਵਾਲੀਬਾਲ ਦੇ ਮੈਚਿਸ ਕਰਵਾਏ ਜਾ ਰਹੇ ਨੇ, ਜਿਹਦੇ 'ਚ ਕਰੀਬ ਮੋਰ ਦੈਨ 30 ਜਿਹੜੀਆਂ ਟੀਮਸ ਦੀ ਪਾਰਟੀਸਪੇਸ਼ਨ ਆ। ਤੇ ਇਹ ਤੋਂ ਬਾਅਦ ਇਸੇ ਇਨੀਸ਼ੀਏਟਿਵ ਤੋਂ ਲੈ ਕੇ ਇਹ ਜਿਹੜੀ ਆ ਵਾਲੀਬਾਲ ਆ, ਇਹਦਾ ਜਿਹੜਾ ਡਰਾਈਵ ਹੈਗੀ ਆ, ਇਹ ਪਿੰਡ ਪਿੰਡ ਤੱਕ, ਥੱਲੇ ਰੂਟ ਲੈਵਲ ਤੱਕ ਜਾ ਕੇ ਇੱਕ ਨੌਜਵਾਨਾਂ ਨੂੰ, ਸਾਡੇ ਪੰਜਾਬ ਵਾਸੀਆਂ ਨੂੰ ਇੱਕ ਸੁਨੇਹਾ ਦੇਣਾ ਵੀ ਨਸ਼ੇ ਤਿਆਗੋ, ਖੇਡਾਂ ਨੂੰ ਅਪਣਾਓ, ਆਪਣੇ ਆਪ ਨੂੰ ਫਿੱਟ ਰੱਖੋ ਤੇ ਪੰਜਾਬ ਨੂੰ ਖੁਸ਼ਹਾਲ ਬਣਾਓ ਤੇ ਸੁਰੱਖਿਅਤ ਬਣਾਓ।
ਸਰ, ਫ਼ਿਰੋਜ਼ਪੁਰ ਪੁਲਿਸ ਵੱਲੋਂ ਹੋਰ ਕਿਹੜੇ ਕਿਹੜੇ ਉਪਰਾਲੇ ਜਿਹੜੇ ਆ ਕੀਤੇ ਜਾ ਰਹੇ ਨੇ?
ਫ਼ਿਰੋਜ਼ਪੁਰ ਪੁਲਿਸ ਲਗਾਤਾਰ ਹੀ ਇਸ ਦੇ ਤਹਿਤ ਕਾਫੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਇੱਕ ਯੁਵਾ ਸਾਂਝ ਆ, ਜਿਹਦੇ 'ਚ ਯੁਵਾ ਸਾਂਝ ਦੇ ਤਹਿਤ ਵੱਖ-ਵੱਖ ਜਿਹੜੇ ਨੌਜਵਾਨ ਕੋਈ ਗੁੰਮਰਾਹ ਹੋਏ ਵੇ ਜਵਾਨ ਆ, ਕਈ ਐਡਿਕਟ ਨੇ, ਕਈ ਮਾੜੇ ਕੰਮਾਂ 'ਚ ਪੈ ਗਏ ਨੇ, ਉਹਨਾਂ ਨੂੰ ਗਾਈਡ ਕਰਨ ਦੇ ਤਹਿਤ ਐਸਐਸਪੀ ਫ਼ਿਰੋਜ਼ਪੁਰ ਦੀ ਅਗਵਾਈ ਹੇਠ ਉਹ ਪ੍ਰੋਗਰਾਮ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਲਾਂਚ ਹੋਇਆ। ਉਹਦੇ ਕਾਫੀ ਜਿਹੜੇ ਯੂਥਸ ਹੈਗੇ ਆ, ਉਹਨਾਂ ਨੂੰ ਮੋਟੀਵੇਟ ਕਰਕੇ, ਉਹਨਾਂ ਨੂੰ ਗਾਈਡ ਕਰਕੇ, ਉਹਨਾਂ ਦੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੇਨ ਸਟਰੀਮ ਦੇ ਵਿੱਚ ਲਿਆਂਦਾ। ਉਹਨਾਂ ਨੂੰ ਆਪਣੇ ਜਿਹੜੇ ਨਸ਼ਿਆਂ ਤੋਂ ਛੱਡ ਕੇ ਕਿਸੇ ਨਾ ਕਿਸੇ ਜਿਹੜੇ ਯੋਗ ਜਿਹੜੇ ਕੰਮ ਆ ਉਹਨਾਂ ਦੇ, ਉਹਨਾਂ ਨੂੰ ਕੰਮਾਂ ਦੇ ਵਿੱਚ ਲਾਉਣ ਦੇ ਯਤਨ ਕੀਤੇ ਜਾ ਰਹੇ ਨੇ। ਹੋਰ ਵੀ ਕਈ ਤਰ੍ਹਾਂ ਦੀ ਮੁਹਿੰਮ ਆ ਜਿਹੜੀ ਕਿ ਸਾਰੀ ਸੁਸਾਇਟੀ ਨੂੰ ਇਹ ਨਾਲ ਮੈਸੇਜ ਵੀ ਦਿੱਤਾ ਜਾਂਦਾ ਤੇ ਨਾਲ ਸੁਸਾਇਟੀ ਦੇ ਇੱਕ ਸਪੋਰਟ ਦੇ ਤੌਰ ਤੇ ਰੋਲ ਮਾਡਲ ਦਾ ਜਿਹੜਾ ਪੁਲਿਸ ਵੱਲੋਂ ਕੰਮ ਕੀਤਾ ਜਾਂਦਾ।
ਸਰ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਅੱਗੇ ਵੀ ਇੱਦਾਂ ਦੇ ਉਪਰਾਲੇ ਜਿਹੜੇ ਕੀਤੇ ਜਾਣਗੇ?
ਹਾਂਜੀ, ਕੰਟੀਨਿਊਸਲੀ। ਇਹ ਸਾਡਾ ਜਿਹੜਾ ਕੰਪੀਟੀਸ਼ਨ ਅੱਜ ਦਾ, it is in starting. ਇਹ ਭਾਵੇਂ ਸਟੇਟ ਲੈਵਲ ਦਾ ਕੰਪੀਟੀਸ਼ਨ ਕੀਤਾ, ਪਰ ਇੱਥੇ ਫ਼ਿਰੋਜ਼ਪੁਰ ਡਿਸਟ੍ਰਿਕਟ ਦੇ ਵੱਖ-ਵੱਖ ਪਿੰਡਾਂ ਦੇ ਵਿੱਚੋਂ ਇੱਥੇ ਬੱਚੇ ਬੁਲਾ ਕੇ, BDCs ਬੁਲਾ ਕੇ, ਹੋਰ ਪਤਵੰਤੇ ਸੱਜਣ ਤੇ ਸਰਪੰਚਾਂ ਨੂੰ ਬੁਲਾ ਕੇ, ਉਹਨਾਂ ਦੀ ਹਾਜ਼ਰੀ 'ਚ ਉਹਨਾਂ ਨਾਲ ਮੀਟਿੰਗ ਕਰਕੇ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਵੀ ਹਰ ਪਿੰਡ-ਪਿੰਡ ਦੇ ਵਿੱਚ ਗਰਾਊਂਡ ਤੇ ਵਾਲੀਬਾਲ ਦੇ ਨਾਲ ਸ਼ੁਰੂਆਤ ਕਰਕੇ ਇਹ ਲਗਾਤਾਰ ਇਹ ਮੈਸੇਜ ਜਿਹੜਾ ਜਾਰੀ ਰਹੇਗਾ, ਜਿਹਦੀ ਕਲਮੀਨੇਸ਼ਨ ਹੈ ਜਿਹੜੀ ਉਹ ਕਰੀਬ 29 ਜਨਵਰੀ ਨੂੰ ਸਾਡੀ ਜਿਹੜੀ ਕੀਤੇ ਜਾਣ ਦੀ ਚਾਂਸ ਹੈ।
Thank you.